ਲਓ ਜੀ ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ Virasat-e-Khalsa ਸ਼੍ਰੀ ਅਨੰਦਪੁਰ ਸਾਹਿਬ ਤੇ ਇੱਥੇ ਹੁਣ ਕਾਰ ਪਾਰਕਿੰਗ ਦੀ ਵੀ 40 ਰੁਪਏ ਪਰਚੀ ਲੈਣੀ ਸ਼ੁਰੂ ਕਰਤੀ ਹੈ ਤੇ ਜੋ ਵੀ ਇੱਥੋਂ ਦਾ ਸਮਾਂ ਹੈਗਾ ਤੇ QR scan ਵੀ ਲਾਇਆ ਵਾ, ਆਪਾਂ ਘਰੇ ਬਹਿ ਕੇ ਵੀ ਆਨਲਾਈਨ ਆਪਦੀ ਡੇਟ ਚੱਕ ਸਕਦੇ ਆ ਵਿਜ਼ਿਟ ਕਰਨ ਦੀ। ਉਹਦੀ ਸਾਰੀ ਜਾਣਕਾਰੀ ਵੀਡੀਓ 'ਚ ਦਿੱਤੀ ਜਾਊਗੀ ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਲਓ ਵੀ ਮਿੱਤਰੋ, ਪਹਿਲਾਂ ਅਸੀਂ ਪਹੁੰਚੇ ਆ ਵਿਰਾਸਤ ਏ ਖਾਲਸਾ ਦੇਖਣ ਤੇ ਉਸ ਤੋਂ ਬਾਅਦ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਾਂਗੇ। ਤੇ ਇੱਥੇ ਲਾਸਟ ਜਿਹੜਾ ਹੈਗਾ ਉਹ 4, 4:30 ਵਜੇ ਤੱਕ ਹੀ ਐਂਟਰੀ ਹੈ। ਤੇ ਜਦੋਂ ਆਪਾਂ ਇੱਥੇ ਆਉਣੇ ਆ ਤਾਂ ਹੁਣ ਇਹਨਾਂ ਨੇ 40 ਰੁਪਏ ਪਰ ਪਾਰਕਿੰਗ ਵੀ ਸ਼ੁਰੂ ਕਰਤੀ। 40 ਰੁਪਏ ਜਿਹੜੀ ਹੈਗੀ ਆ ਪਰ ਗੱਡੀ ਇਹਨਾਂ ਨੇ ਪਾਰਕਿੰਗ ਲੈਣੀ ਹੈ। 1 ਘੰਟੇ ਦਾ ਟਾਈਮ ਕਹਿੰਦੇ ਆ ਵੀ ਲੱਗਦਾ ਦੇਖਣ ਤੇ, 2 ਘੰਟਿਆਂ ਦਾ ਟਾਈਮ ਦਿੰਦੇ ਆ। ਤੇ ਆਹ ਆਪਣਾ ਹੈਗਾ ਜਿਹੜਾ ਟੋਕਨ ਮਿਲਦਾ, ਇੱਥੇ ਆਉਣ ਸਾਰ ਪਹਿਲਾਂ ਟੋਕਨ ਲੈਣਾ ਪੈਂਦਾ। ਟੋਕਨ ਲੈ ਕੇ ਤੇ ਫਿਰ ਉਸ ਤੋਂ ਬਾਅਦ ਅੱਗੇ ਆਪਾਂ ਜਾਵਾਂਗੇ ਖਾਲਸੇ ਵਿਰਾਸਤ ਏ ਖਾਲਸਾ ਦੇਖਣ। ਤੇ ਹਰ ਇੱਕ ਭੈਣ ਭਾਈ ਨੂੰ ਚਾਹੀਦਾ ਵੀ ਉਹ ਆਪਦੇ ਬੱਚਿਆਂ ਨੂੰ ਲਾਜ਼ਮੀ ਲੈ ਕੇ ਆਉਣ ਤੇ ਤਾਂ ਜੋ ਕਿ ਆਪਾਂ ਆਪਦਾ ਕਲਚਰ, ਜੋ ਵੀ ਆਪਣਾ ਪੇਂਡੂ ਇਤਿਹਾਸ ਆ, ਉਹ ਸਾਰੀ ਜਾਣਕਾਰੀ ਸਮੋਈ ਪਈ ਹੈ ਇੱਥੇ। ਤੇ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਵਧੀਆ ਦੇਣ ਆ ਵੀ ਜਿਹੜਾ ਆਪਾਂ ਆਪਦੇ ਬੱਚਿਆਂ ਨੂੰ ਪੁਰਾਣਾ ਆਪਦਾ ਕਲਚਰ, ਆਪਦਾ ਇਤਿਹਾਸ ਤੋਂ ਜਾਣੂ ਕਰਵਾਉਣੇ ਆ। ਤੇ ਆਹ ਪਾਰਕਿੰਗ ਆ ਗੱਡੀਆਂ ਦੀ। ਤਾਂ ਇਸ ਤੋਂ ਬਾਅਦ ਪਰਚੀ ਲੈ ਕੇ ਫਿਰ ਆਪਾਂ ਅੱਗੇ ਐਂਟਰ ਹੋ ਜਾਂਗੇ ਤੇ ਅਗਲੀ ਜਾਣਕਾਰੀ ਵੀ ਫਿਰ ਤੁਹਾਨੂੰ ਦਿੰਨੇ ਆ। ਜੇ ਵੀਡੀਓ ਜਿੱਥੋਂ ਤੱਕ ਵੀ ਬਣਾਉਣ ਤੱਕ ਇਹਨਾਂ ਨੇ ਮਨਜ਼ੂਰੀ ਦਿੱਤੀ, ਉੱਥੋਂ ਤੱਕ ਸਾਰੀ ਜਾਣਕਾਰੀ ਦਿੱਤੀ ਜਾਊਗੀ। 4:30 ਵਜੇ ਤੱਕ ਲਾਸਟ ਇਹਨਾਂ ਨੇ ਪਰਚੀ ਜਿਹੜੀ ਹੈਗੀ ਆ ਉਹ ਕੱਟ ਕੇ ਦੇਣੀ ਹੈ। ਪਰ ਪਰਸਨ ਜਿੰਨੇ ਵੀ ਹੈਗੇ ਆ ਉਹ ਸਾਰੇ ਦੱਸ ਕੇ ਉਹਨਾਂ ਨੇ ਪਰਚੀ ਕੱਟ ਦੇਣੀ ਹੈ। ਉਹ ਰਿਹਾ ਸਾਹਮਣੇ ਪਰਚੀ ਵਾਲਾ, ਉੱਥੋਂ ਪਰਚੀ ਕਟਾ ਕੇ ਫਿਰ ਇੱਥੋਂ ਇੱਧਰ ਦੀ ਐਂਟਰੀ ਸ਼ੁਰੂ ਹੋ ਜਾਣੀ ਹੈ।
ਆਹ ਮੇਨ ਰਸਤਾ ਹੈਗਾ ਜੀ, ਉੱਥੇ ਗਾਰਡ ਬੈਠੇ ਆ, ਉਹ ਚੈੱਕ ਕਰਕੇ ਅੱਗੇ ਭੇਜ ਦਿੰਦੇ ਆ। ਤੇ ਅੱਗੇ ਚੱਲਦੇ ਆ, ਜੋ ਵੀ ਜਿੰਨੀ ਵੀ ਜਾਣਕਾਰੀ ਹੈਗੀ ਹੈ ਵੱਧ ਤੋਂ ਵੱਧ ਸਾਧ ਸੰਗਤ ਜੀ ਦਿੰਦੇ ਆ। ਇਹਦਾ ਜਿਹੜਾ ਸਮਾਂ ਹੈਗਾ ਉਹ ਸਵੇਰੇ 4 ਵਜੇ ਤੋਂ 4:30 ਵਜੇ ਤੱਕ ਹੈ ਜੀ। ਆਹ ਹੈਗੀ, ਐਂਟਰ ਕਰ ਗਏ ਜੀ ਅਸੀਂ ਤੇ ਆ ਬਣਿਆ ਵਾ ਸਰੋਵਰ। ਤੇ ਸੰਗਤ ਜੀ, ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਰਿਹਾ ਜੀ ਵਿਰਾਸਤ ਏ ਖਾਲਸਾ। ਅੱਜ ਅਸੀਂ ਥੋੜਾ ਜਿਹਾ ਲੇਟ ਹੋ ਗਏ ਆਉਂਦੇ ਕਰਦੇ, ਤੇ ਇਹ ਜਿਹੜਾ ਸਹੀ ਸਮਾਂ ਹੈਗਾ ਉਹ ਹੈਗਾ 4 ਵਜੇ ਤੋਂ ਲੈ ਕੇ 4:30 ਵਜੇ ਤੱਕ। ਜਦੋਂ ਪਰਚੀ ਕੱਟੀ ਗਈ ਫੇਰ ਕੋਈ ਟੈਨਸ਼ਨ ਨਹੀਂ, ਫੇਰ ਇਹਨਾਂ ਨੇ ਤੁਹਾਨੂੰ ਵਿਰਾਸਤ ਏ ਖਾਲਸਾ ਜਿਹੜਾ ਹੈਗਾ ਉਹ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਤੇ ਵੱਧ ਤੋਂ ਵੱਧ ਜੇ ਆਪਾਂ ਆਪਦੇ ਪੁਰਾਣੇ ਕਲਚਰ ਨਾਲ, ਪੇਂਡੂ ਇਤਿਹਾਸ ਨਾਲ ਤੇ ਪੁਰਾਣਾ ਜਿਵੇਂ ਬਜ਼ੁਰਗਾਂ ਦਾ ਆਪਣਾ ਸੀਗਾ ਰਹਿਣ ਸਹਿਣ, ਉਹ ਅੱਜ ਕੱਲ੍ਹ ਨਵੀਂ ਪੀੜ੍ਹੀ ਨੂੰ ਦਿਖਾਉਣਾ ਤਾਂ ਉਹ ਜ਼ਰੂਰੀ ਹੈ, ਲੈ ਕੇ ਆਓ। ਤੇ ਇਹ ਤੋਂ ਅਗਾਂਹ ਅੱਗੇ ਜੇ ਵੀਡੀਓ ਬਣਾਉਣ ਦਿੱਤੀ ਤਾਂ ਉਹਦੀ ਵੀ ਜਾਣਕਾਰੀ ਦੇਵਾਂਗੇ। ਆਹ ਰਸਤਾ ਹੈਗਾ ਜੀ ਆਉਣ ਵਾਲਾ। ਤੇ ਵੈਸੇ ਇੱਥੇ ਉਹ ਗੁਰਦੁਆਰਾ ਸਾਹਿਬ ਰਹਿ ਗਿਆ ਜੀ ਸਾਹਮਣੇ।
ਤੇ ਆਹ ਆਪਾਂ ਦੇਖ ਰਹੇ ਹਾਂ ਵਿਰਾਸਤ ਏ ਖਾਲਸਾ ਦੀ ਜਿਹੜੀ ਐਂਟਰੈਂਸ ਹੈਗੀ ਹੈ। ਆ ਜਿਹੜੀ ਹੈਗੀ ਹੈ ਲਿਫਟ ਵੀ ਹੈਗੀ ਹੈ ਜੀ, ਜਿਹੜੇ ਬਜ਼ੁਰਗ ਲੋਕ ਆ ਸਿਰਫ ਉਹੀ ਯੂਜ਼ ਕਰ ਸਕਦੇ ਆ। ਇਹ ਮੇਨ ਐਂਟਰੀ ਹੈ ਜੀ। ਵੈਸੇ ਇੱਥੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਦਾ ਮਨਾ। ਆ ਹੈਗਾ ਜੀ ਆਉਣ ਦਾ ਰਸਤਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋ ਰਹੇ ਆ ਤੇ ਕਿਆ ਆਨੰਦ ਆ ਰਿਹਾ ਸਾਧ ਸੰਗਤ ਜੀ। ਆ ਮੇਨ ਐਂਟਰੀ ਹੈਗੀ ਹੈ ਤੇ ਪਰ ਇਦੋਂ ਅੱਗੇ ਕਹਿੰਦੇ ਵੀ ਵੀਡੀਓ ਜਾਂ ਫੋਟੋਗ੍ਰਾਫੀ ਬਣਾਉਣ ਨਹੀਂ ਦੇਣੀ। ਉਹ ਮਨਾ ਅੰਦਰ।
ਅਮੀਰ ਮੁਸਲਮਾਨ ਹੈ।
ਵੇਖਾਂ ਤੇ ਹਿੰਦੂ ਬ੍ਰਾਹਮਣ ਹੈ। ਵਜ਼ੀਰ ਆਜ਼ਮ ਧਿਆਨ ਸਿੰਘ ਲੋਹਰਾ ਨੇ, ਫੌਜਾਂ ਦਾ ਸੈਨਾਪਤੀ ਸਰਦਾਰ ਹਰੀ ਸਿੰਘ ਨਲੂਆ, ਫਕੀਰ ਅਜ਼ੀਜ਼ੁੱਦੀਨ ਬਰਾੜ, ਨੂਰੁੱਦੀਨ ਤੇ ਇਮਾਮੁੱਦੀਨ ਸੁੱਚੇ ਹੋ ਗਏ।